ਉਹ ਆਪ ਜੀ ਦਾ ਪੁੱਤਰ ਜਿਹੜਾ ਏ ਉਹ ਗੁਰੂ ਘਰ ਜਾਣਾ ਛੱਡ ਗਿਆ, ਅੱਜ ਨਹੀਂ ਗਿਆ। ਕਿੰਨੇ ਕਿੰਨੇ ਜਿਨ੍ਹਾਂ ਨੇ ਕੁੱਟਿਆ ਏ, ਕਿੰਨੇ ਕਿੰਨੇ ਜਿਹੜੇ ਰੁੱਸੇ ਨੇ। ਅੱਜ ਉਹਨੇ ਨਿਤਨੇਮ ਨਹੀਂ ਕੀਤਾ, ਅੱਜ ਉਹ ਅੰਮ੍ਰਿਤ ਵੇਲੇ ਨਹੀਂ ਉੱਠਿਆ। ਇਹ ਕਰਨਾ ਸ਼ੁਰੂ ਕਰ ਦਿਓ, ਨਹੀਂ ਤੇ ਆਪ ਜੀ ਦਾ ਕਰਮ ਤੇ ਇੰਨਾ ਕੀ ਹੈ। ਤੁਸੀਂ ਸੋਚਦੇ ਹੋ ਪੁੱਤ ਧੀ ਸਾਡੇ ਨਾਲ ਨਾਰਾਜ਼ ਹੋਏਗੀ, ਨਹੀਂ ਹੋਏਗਾ। ਜਦੋਂ ਉਹਨੂੰ ਅਕਲ ਆਏਗੀ, ਸਮਝ ਆਏਗੀ ਨਾ, ਸਾਰਾ ਕੰਮ ਪੁੱਠਾ ਕਰਦੇ। ਛੋਟੇ ਬੱਚੇ ਰਾਤ ਨੂੰ ਦੋ ਵਜੇ ਜਾਗਦੇ ਕਿ ਨਹੀਂ ਜਾਗਦੇ? ਆ ਭੈਣਾਂ ਨਵੇਂ ਬੱਚੇ ਜੰਮੇ ਦੋ ਢਾਈ ਵਜੇ ਜਾਗ ਜਾਂਦੇ ਕਿ ਨਹੀਂ ਜਾਗ ਜਾਂਦੇ? ਫਿਰ ਥਾਪੜ ਕੇ ਕੌਣ ਸਵਾਉਂਦਾ ਉਹਨਾਂ ਨੂੰ? ਅਸੀਂ। ਬੱਚੇ ਜਦੋਂ ਪਹਿਲੀ ਵਾਰ ਵਾਲ ਕੱਟਣ ਉਹਨਾਂ ਦੇ ਜਾਂਦੇ ਆ, ਜ਼ਿਆਦਾਤਰ ਮੋਸਟਲੀ ਸੌ ਚੋਂ ਨੜਿਨਵੇਂ ਬੱਚੇ ਲਗਭਗ ਰੋਂਦੇ ਨੇ, ਨਹੀਂ ਕਟਾਉਣਾ ਚਾਹੁੰਦੇ। ਕੌਣ ਕਟਾਉਂਦੇ ਆ? ਅਸੀਂ। ਅਸੀਂ ਉਹਨਾਂ ਨੂੰ ਗਲਤ। ਜਦੋਂ ਆਪ ਜੀ ਕਰੋਗੇ, ਇੱਕ ਬੱਚਾ ਸਕੂਲੇ ਨਾ ਜਾਵੇ ਤੇ ਲੜਦੇ ਹੋ, ਰੁੱਸਦੇ ਹੋ, ਤੇ ਗੁਰੂ ਘਰ ਨਾ ਜਾਵੇ ਤੇ ਕੋਈ ਗੱਲ ਨਹੀਂ, ਤੇ ਬੱਚੇ ਦੀ ਸੁਰਤ ਸਮਝ ਕੀ ਡਿਵੈਲਪ ਹੋਈ, ਉਹਦੀ ਸਾਈਕੋਲੋਜੀ ਕੀ ਡਿਵੈਲਪਮੈਂਟ ਹੋਏਗੀ ਸਾਈਕੋਲੋਜੀ ਦੀ, ਉਹਦੀ ਮਾਨਸਿਕਤਾ ਕਿਵੇਂ ਬਣੇਗੀ? ਉਹਨੂੰ ਲੱਗਣਾ ਗੁਰੂ ਜ਼ਰੂਰੀ ਨਹੀਂ ਹੈ, ਪੜ੍ਹਾਈ ਜ਼ਰੂਰੀ ਹੈ। ਉਹਨੂੰ ਲੱਗਣਾ ਸੰਸਾਰ ਜ਼ਰੂਰੀ ਹੈ, ਇਹ ਐਡਾ ਜ਼ਰੂਰੀ ਨਹੀਂ, ਜਾਓ ਜਾਓ, ਨਹੀਂ ਜਾਓ ਨਾ ਜਾਓ। ਆਪ ਜੀ ਟੌਫੀਆਂ ਦੇ ਕੇ ਕਹਿੰਦੇ ਨਾ, ਪੁੱਤ ਦੱਸ ਕਿਹਦਾ ਪੁੱਤ ਹੈ? ਕਿਉਂ ਪੁੱਛਦੇ ਹੋ? ਕਦੀ ਆਪਣੇ ਆਪ ਨੂੰ ਦੇਖਿਆ ਤੇ ਕਰੋ, ਕਿਉਂ ਪੁੱਛਦੇ ਹੋ ਟੌਫੀ ਦੇ ਕੇ ਕਿ ਪੁੱਤ ਦੱਸ ਤੂੰ ਕਿਹਦਾ ਪੁੱਤ ਹੈ? ਕਿਉਂ ਖਿਡੌਣੇ ਲੈ ਕੇ ਜਾਂਦੇ ਹੋ? ਮੋਹ ਤੁਸੀਂ ਉਹਨਾਂ ਨੂੰ ਪਾਲਣਾ ਸਿਖਾਉਂਦੇ ਹੋ। ਇੱਥੇ ਗੁਰਸਿੱਖ ਬੈਠੇ ਨੇ, ਇੱਕ ਦਿਨ ਆਪਣੀ ਧੀ ਰਾਣੀ ਛੋਟੀ ਜੀ ਉਹਨੂੰ ਕਹਿ ਰਹੇ ਸੀ ਕਿ ਪੁੱਤ ਤੂੰ ਇੱਕ ਪ੍ਰਸ਼ਾਦਾ ਛਕੇਂਗਾ ਤੇ ਤੈਨੂੰ ਪੰਜ ਰੁਪਈਏ, ਦੋ ਛਕੇਂਗਾ ਤੇ ਦਸ ਰੁਪਈਏ। ਤੇ ਉਹ ਕਹਿੰਦੀ ਪਾਪਾ ਜੇ ਮੈਂ ਤਿੰਨ ਖਾ ਲਏ ਤੇ ਕਹਿੰਦੇ ਫਿਰ ਪੰਦਰਾਂ ਰੁਪਈਏ, ਪੰਦਰਾਂ ਕਿ ਤੀਹ ਰੁਪਈਏ। ਤੇ ਉਹ ਗਾੜੀਆਂ ਕਹਿੰਦੀ, ਪਹਿਲਾਂ ਉਹ ਕਹਿੰਦੀ ਵੀ ਠੀਕ ਹੈ ਮੈਂ ਫਿਰ ਤਿੰਨ ਹੀ ਖਾਣੇ। ਤੇ ਉਹ ਸੰਗਤ ਚਾਹੁੰਦੀ ਏ, ਅੱਜ ਚਲੋ ਦੂਰ ਕਰਕੇ ਨਹੀਂ ਆਈ, ਨਹੀਂ ਤੇ ਨਾਲ ਹੀ ਤਕਰੀਬਨ ਹੁੰਦੀ। ਤੇ ਥੋੜ੍ਹੇ ਚਿਰ ਬਾਅਦ ਜਦੋਂ ਉਹਨੂੰ ਸੁਰਤ ਆਈ ਨਾ ਤੇ ਕਹਿਣ ਲੱਗੀ ਪਾਪਾ ਤੂੰ ਮੈਨੂੰ ਬੜਾ ਲੋਭ ਸਿਖਾਉਣਾ। ਕਮਾਲ ਦੀ ਬਾਤ ਉਸ ਧੀ ਨੇ, ਛੋਟੀ ਜਿਹੀ ਏ ਪੰਜਾਂ ਸੱਤਾਂ ਸਾਲਾਂ ਦੀ, ਤੇ ਕਹਿੰਦੀ ਪਾਪਾ ਤੂੰ ਮੈਨੂੰ ਬਹੁਤ ਲੋਭ ਸਿਖਾਉਣਾ, ਮੈਂ ਇੱਕ ਹੀ ਪ੍ਰਸ਼ਾਦਾ ਛਕਣਾ, ਮੈਂ ਨਹੀਂ ਤੇਰੇ ਪੈਸਿਆਂ ਕਰਕੇ ਤਿੰਨ ਛਕਣੇ। ਅਸੀਂ ਹੀ ਸਿਖਾ ਰਹੇ ਹਾਂ। ਸਾਡੀ ਪਰਵਰਿਸ਼ 'ਚ ਲੋਭ ਏ, ਸਾਡੀ ਪਰਵਰਿਸ਼ 'ਚ ਹੰਕਾਰ ਏ, ਸਾਡੀ ਪਰਵਰਿਸ਼ 'ਚ ਕ੍ਰੋਧ ਏ। ਅਸੀਂ ਜਿੱਦਾਂ ਸਾਹਿਬਜ਼ਾਦੇ ਕਲਗੀਆਂ ਵਾਲੇ ਨੇ ਪਾਲੇ ਸੀ, ਉੱਦਾਂ ਪਾਲਣ ਹੀ ਨਹੀਂ ਡਏ ਇਹਨਾਂ ਨੂੰ।
ਸੋਚ ਕੇ ਦੇਖੋ ਕੀ ਕਰ ਰਹੇ ਹਾਂ। ਇਹ ਜੋ ਬਾਤਾਂ ਇਹਨਾਂ ਨੂੰ ਸੁਣੀ ਮਤ ਜਾਇਓ ਤੇ ਘਰ ਜਾ ਕੇ ਫਿਰ ਟੀਵੀ ਲਾ ਕੇ ਤੇ ਚਿੱਤਰਹਾਰ ਵੇਖਿਓ, ਇਹਨਾਂ ਨੂੰ ਜੀਵਨ 'ਚ ਧਾਰਨ ਕਰਿਓ, ਸੁਖੀ ਹੋਵੋਗੇ। ਸਿਰਫ ਇੱਕ ਨੁਕਤਾ ਕਿ ਮੈਂ ਸੇਵਾ ਕਰਨੀ ਹੈ। ਉਸ ਪਰਮਾਤਮਾ ਨੇ ਧੀ ਦਿੱਤੀ ਹੈ ਤੇ ਧੀ ਦੀ ਸੇਵਾ, ਮਾਂ ਦਿੱਤੀ ਹੈ ਮਾਂ ਦੀ ਸੇਵਾ, ਪਿਓ ਦਿੱਤਾ ਹੈ ਪੁੱਤਰ ਨੂੰ ਤੇ ਪਿਓ ਦੀ ਸੇਵਾ, ਦਾਦਾ ਦਿੱਤਾ ਹੈ ਦਾਦੀ ਦੀ ਸੇਵਾ, ਦਾਦੀ ਦੀ ਸੇਵਾ, ਸੱਸ ਸਹੁਰਾ ਜੋ ਦਿੱਤਾ ਹੈ ਬਸ ਸੇਵਾ, ਜੋ ਮੇਰੇ ਕੋਲ ਆਵੇ ਮੈਨੂੰ ਸੇਵਾ ਦਿੱਤੀ ਹੈ, ਇਹਨਾਂ ਕੋ ਮੈਂ ਲੈਣਾ ਕੁਝ ਨਹੀਂ। ਆ ਮੇਰੀਆਂ ਭੈਣਾਂ ਪਤੀ ਤੋਂ ਆਸ ਨਾ ਕਰਨਗੀਆਂ, ਚੁੱਪ ਕਰਕੇ ਸੇਵਾ ਕਰੀ ਜਾਣਗੀਆਂ ਤੇ ਕੀ ਕਦੀ ਝਗੜਾ ਹੋਏਗਾ? ਮੰਗਿਓ ਇਸ ਖਸਮ ਤੋਂ ਜੋ ਚਾਹੀਦਾ ਹੋਏਗਾ, ਜੋਦੜੀ ਕਰ ਦਿਓ, ਫਿਰ ਡੀਕਿਓ ਜਦੋਂ ਉਹ ਦੇਣ ਆਉਂਦਾ। ਆ ਸਾਨੂੰ ਕਈ ਵਾਰਾਂ ਪੁੱਛਦੇ ਤੁਸੀਂ ਪੈਸੇ ਨਹੀਂ ਲੈਂਦੇ ਤੇ ਖਾਂਦੇ ਕਿਵੇਂ ਹੋ? ਤੇ ਅਸੀਂ ਉਹਨਾਂ ਨੂੰ ਹੱਸ ਕੇ ਕਹਿੰਦੇ ਤੁਹਾਨੂੰ ਇੱਕ ਨਾ ਨੁਕਤਾ ਨਹੀਂ ਪਤਾ, ਤੁਹਾਨੂੰ ਇੱਕ ਮਹਾ ਸੁੱਖ ਦੀ ਬਾਤ ਨਹੀਂ ਪਤਾ। ਜਦੋਂ ਜੇਬਾਂ ਹੋ ਜਾਣ ਖਾਲੀ, ਕੱਖ ਨਾ ਤੁਹਾਡੇ ਕੋਲ ਹੋਵੇ ਤੇ ਉਦੋਂ ਲੋੜ ਪੈ ਜੇ, ਤੇ ਜਦੋਂ ਤੁਸੀਂ ਡੀਕੋ ਨਾ ਕਿ ਮੇਰਾ ਪਿਆਰਾ ਕਿੱਧਰੋਂ ਆ ਕੇ ਮੈਨੂੰ ਦਿੰਦਾ, ਤੇ ਜਦੋਂ ਉਹ ਪ੍ਰਗਟ ਹੋ ਕੇ ਦਿੰਦਾ ਨਾ, ਉਹ ਸੁੱਖ ਦੁਨੀਆ ਦੇ ਕਰੋੜਾਂ ਸੁੱਖਾਂ ਤੋਂ ਪਰੇ ਦਾ ਸੁੱਖ ਹੈ। ਜਦੋਂ ਤੁਹਾਨੂੰ ਲੱਗਦਾ ਉਹ ਮੇਰੀ ਪਰਵਾਹ ਕਰਦਾ, ਜਦੋਂ ਤੁਹਾਨੂੰ ਲੱਗਦਾ ਉਹ ਮੇਰਾ ਪਿਆਰਾ ਮੇਰੇ ਨਾਲ ਪ੍ਰੇਮ ਕਰਦਾ, ਉਸ ਦਾਤ 'ਚ ਉਹਨਾਂ ਸੁੱਖ ਨਹੀਂ ਏ, ਇਸ ਅਹਿਸਾਸ 'ਚ ਬੇਅੰਤ ਸੁੱਖ ਨੇ ਕਿ ਉਹ ਪਿਆਰਾ ਪ੍ਰੇਮ ਕਰਦਾ ਏ, ਉਹ ਪਿਆਰਾ ਪਰਵਾਹ ਕਰਦਾ ਏ। ਮੰਗੀ ਜਾਓ ਪਤੀ ਕੋ, ਲੜੀ ਜਾਓ ਰੋਜ਼ ਪਤੀ ਦੇ ਨਾਲ, ਉਹ ਪ੍ਰੇਮ ਨਹੀਂ ਹੋਏਗਾ। ਪਰ ਜਿਸ ਦਿਨ ਉਹ ਆਪ ਜੀ ਦੀ ਇੱਛਾ ਨੂੰ ਸਮਝ ਕੇ, ਆਪ ਜੀ ਦੀ ਭਾਵਨਾ ਨੂੰ ਸਮਝ ਕੇ ਚਾਅ ਨਾਲ ਲਿਆ ਕੇ ਦੇਵੇਗਾ ਨਾ, ਉਹ ਜ਼ਿੰਦਗੀ ਭਰ ਯਾਦ ਰਹਿਣਗੀਆਂ ਬਾਤਾਂ। ਆਪੇ ਦੇਵੇਗਾ, ਪਤੀ ਨਹੀਂ ਦੇਵੇਗਾ ਤੇ ਕਿਸੇ ਹੋਰ ਰੰਗ 'ਚ ਦੇਵੇਗਾ, ਉਹ ਦੇਗਾ ਕਿਉਂਕਿ ਦਿੰਦਾ ਏ। ਰਾਜ ਕਰ ਹਿੰਦ ਹੈ, ਰੋਜੀ ਦਹਿੰਦ ਹੈ। ਮਨ ਕਿਉਂ ਬੈਰਾਗ ਕਰੇਗਾ ਸਤਿਗੁਰ ਮੇਰਾ। ਤੇ ਅਗਲੀ ਪੰਕਤੀ ਪੜੋ ਹਾਂ ਭਲਾ ਹੁਣ, ਮਨਸਾ ਕਾ ਦਾਤਾ ਸਰਬ। ਤੇ ਕਰਦੇ ਕੀ ਭਰੋਸਾ ਨਹੀਂ ਗੁਰੂ ਦੀ ਬਾਣੀ ਤੇ ਕਿ ਗੁਰੂ ਨਾਨਕ ਝੂਠ ਪਏ ਆਖਦੇ ਨੇ? ਕਦੀ ਉਹਦੇ ਤੇ ਛੱਡ ਕੇ ਰੰਗ ਤੇ ਮਾਣਿਓ ਨਹੀਂ, ਜੀਵਨ 'ਚ ਆਨੰਦ ਆਏਗਾ। ਤੇ ਸਾਨੂੰ ਜਦੋਂ ਆਉਂਦਿਆਂ ਜਾਂਦਿਆਂ ਰਾਹ 'ਚ ਭਾਵੇਂ ਰੋੜੇ ਮਾਰਿਓ ਕਿ ਬੰਦਾ ਝੂਠਾ ਨੂੰ ਗਲਤ ਕੰਮ ਪਾਸੇ ਲਾ ਗਿਆ, ਪਰ ਮੰਨ ਕੇ ਤੇ ਦੇਖਿਓ ਕਿਤੇ ਜੀਵਨ ਹੀ ਨਾ ਐਵੇਂ ਨਿਕਲ ਜਾਵੇ। ਸਤਿਗੁਰੂ ਉਸ ਪਿਆਰੇ ਦੇ ਰੰਗਾਂ ਨੂੰ ਮਾਣਿਓ ਭਾਈ। ਮਾਣੋਗੇ ਨਾ? ਇਹ ਜੀਵਨ 'ਚ ਧਾਰਨ ਕਰੋਗੇ ਕਿ ਨਹੀਂ ਕਰੋਗੇ? ਸਾਡੀ ਇਹੋ ਹੀ ਭੇਟਾ ਹੁੰਦੀ।
ਇਹ ਨਾ ਲਿਫਾਫੇ ਲੈਣ ਆਪ ਜੀ ਦੇ ਆਏ ਆ, ਨਾ ਗਾਂਹ ਤੋਂ ਇਹੋ ਹੀ ਆਏ ਆ ਵੀ ਅਗਲੇ ਸਮਾਗਮ ਤੇ ਵੀ ਆਉਣਾ। ਅਗਲੇ ਸਮਾਗਮ ਤੇ ਅਸੀਂ ਤਾਂ ਆਉਣਾ ਜੇ ਤੁਸੀਂ ਕਮਾਈ ਕੀਤੀ ਤੇ ਮਾਣਿਆ ਇਹਨਾਂ ਚੀਜ਼ਾਂ ਨੂੰ, ਤੇ ਨਹੀਂ ਤੇ ਅਸੀਂ ਕਹਿਣਾ ਮਕੇਰੀਆਂ ਵਾਲਿਓ ਆਪਣਾ ਕੰਮ ਕਰੋ ਯਾਰ। ਆਹ ਇੱਥੇ ਫਤਿਹਗੜ੍ਹ ਵਾਲੇ ਸਿੰਘ ਬੈਠੇ ਨੇ, ਇਹ ਕਮਾਉਂਦੇ ਨਹੀਂ ਹੁਣ, ਤੇ ਇਹਨਾਂ ਨੂੰ ਕਿੰਨੇ ਸਾਲ, ਦੋ ਤਿੰਨ ਸਾਲ ਹੋ ਗਏ, ਕਈ ਵਾਰਾਂ ਕਹਿੰਦੇ ਸਮਾਗਮ ਦੇ ਦਿਓ, ਅਸੀਂ ਕਹਿੰਦੇ ਪਹਿਲਾਂ ਪਹਿਲੀ ਗੱਲ ਕਮਾ ਕੇ ਆਓ। ਤੇ ਇਹਨਾਂ ਨੇ ਐਰਕਾਂ ਖਸਮਾਂ ਨੇ ਚਲਾਕੀ ਵਰਤੀ ਸਾਡੇ ਨਾਲ। ਅਸੀਂ ਬਾਹਰ ਗਏ ਹਾਂ ਬਹਿਰੀਨ ਤੇ ਆਉਂਦਿਆਂ ਨੂੰ ਪੋਸਟਰ ਲੱਗੇ ਪਏ ਫਤਿਹਗੜ੍ਹ ਸਾਰੇ ਪਾਸੇ, ਤੇ ਸਾਨੂੰ ਕਹਿੰਦੇ Khalsa Ji ਉਹ ਭੁਲੇਖੇ ਨਾਲ ਲੱਗ ਗਈ। ਅਸੀਂ ਕਿਹਾ ਭੁਲੇਖੇ ਨਾਲ ਨਹੀਂ ਫੋਟੋ ਲੱਗੀ, ਤੁਸੀਂ ਚਲਾਕੀ ਨਾਲ ਲਾਈ ਏ। ਤੇ ਚਲੋ ਹੁਣ ਤੁਸੀਂ ਸਾਨੂੰ ਇੱਦਾਂ ਫਸਾਉਂਦੇ ਹੋ ਤੇ ਭਾਈ ਆ ਜਾਂਦੇ ਹਾਂ, ਤੇ ਨਹੀਂ ਤੇ ਇਹਨਾਂ ਨੇ ਜੇ ਕਿਤੇ ਪੁੱਛਦੇ ਤੇ ਸੱਚੀ ਬਾਤ ਸੀ ਇਹਨਾਂ ਨੂੰ ਫੇਰ ਨਾ ਕਰ ਦੇਣੀ। ਇਹ ਕਹਿੰਦੇ ਸਾਲਾਨਾ ਪ੍ਰੋਗਰਾਮ ਹੈ ਉੱਥੇ ਕਰਿਓ, ਅਸੀਂ ਫੇਰ ਮਨਾ ਕਰ ਦੇਣਾ ਸੀ ਕਿ ਨਹੀਂ ਅਸੀਂ ਨਹੀਂ ਆਉਣਾ। ਇਹ ਕਮਾਇਓ, ਇਹੋ ਸਾਡੀ ਭੇਟਾ ਹੈ। ਭੇਟਾ ਏ ਜਦੋਂ ਇਸ ਪਿਆਰੇ ਦੇ ਪ੍ਰੇਮ ਦੇ ਵਿੱਚ ਤੜਫੋਗੇ, ਦੋ ਹੰਝੂ ਅੱਖਾਂ ਚੋਂ ਚੰਮ ਚੰਮ ਡਿੱਗਣਗੇ, ਉਹ ਭੇਟਾ ਏ ਸਾਡੀ। ਇਹ ਹਿਰਦਾ ਉਹਦੀ ਯਾਦ 'ਚ ਤੜਫੇਗਾ, ਉਹਦੇ ਪ੍ਰੇਮ ਨੂੰ ਮਾਣੇਗਾ, ਉਹਦੇ ਤੋਂ ਬਲਹਾਰੇ ਜਾਏਗਾ, ਇਹੋ ਹੀ ਸਾਡੀ ਭੇਟਾ ਏ। ਇਹ ਭੇਟਾ ਦਓਗੇ ਕਿ ਨਹੀਂ ਦਓਗੇ? ਮਾਰੋਗੇ ਤੇ ਨਹੀਂ? ਜੇ ਦਓਗੇ ਤੇ ਫਿਰ ਜੈਕਾਰਾ ਛੱਡੋ ਵੀ ਦੇਵਾਂਗੇ। ਸਵਾ ਗਿਆਰਾਂ ਹੋ ਗਏ, ਸਮਾਪਤੀ ਕਰ ਦਈਏ। ਜੇ ਕਰ ਦਈਏ ਤੇ ਛੱਡੋ ਜੈਕਾਰਾ ਵੀ ਕਰ ਦੋ। ਚਲੋ ਜੇ ਨਹੀਂ ਕਰ ਦਈਏ ਤੇ ਤਾਂ ਛੱਡੋ ਜੈਕਾਰਾ ਵੀ ਨਹੀਂ ਕਰੋ। ਨਹੀਂ ਕਰ ਦਈਏ, ਸਮਾਂ ਕਾਫੀ ਹੋ ਗਿਆ। ਇਹ ਨਾ ਹੋਵੇ ਭੈਣਾਂ ਵਿਚਾਰੀਆਂ ਸਵੇਰੇ ਉੱਠਣਾ ਏ, ਬਾਅਦ ਚ ਖਸਮੋ ਤੁਸੀਂ ਲੜਨਾ ਕਿ ਤੈਨੂੰ ਪਤਾ ਨਹੀਂ ਮੈਂ ਦਫ਼ਤਰ ਜਾਣਾ, ਚਾਹ ਬਣਾਉਣੀ, ਤੂੰ ਸੁੱਤੀ ਪਈ ਅਜੇ ਤੱਕ। ਇਸ ਪਿਆਰੇ ਦੇ ਰੰਗਾਂ ਨੂੰ ਮਾਣਿਓ, ਅਭਿਆਸਾਂ ਨੂੰ ਕਮਾਇਓ, ਇੱਕ ਇੱਕ ਰੰਗ ਨੂੰ ਮਾਣਿਓ। ਹੁਣ ਆਓ ਪ੍ਰੀਤਮ ਦੇ ਅਰਦਾਸ 'ਚ ਸ਼ਾਮਲ ਹੋਣਾ ਏ। ਸਤਿਗੁਰੂ ਨੂੰ ਸੁੱਖ ਆਸਣਾ ਤੇ ਜਿਹੜਾ ਇਹ ਨਾਲ ਨਾਲ ਜਾਣਾ, ਜਿਵੇਂ ਭਗਤ ਰਵਿਦਾਸ ਨਾਲ ਨਾਲ ਚੱਲਦੇ ਨੇ ਨਾ ਪਿਆਰੇ ਦੇ, ਇੱਦਾਂ ਨਾਲ ਨਾਲ ਜਾਣਾ। ਫਿਰ ਜਿਹੜਾ ਇਹ ਉਹ ਘਰਾਂ ਨੂੰ ਚਲੇ ਜਾਣਾ। ਸਤਿਗੁਰੂ ਪਿਤਾ ਦਇਆ ਕਰਨ। ਸ਼ਬਦ ਬੜਾ ਲੰਮਾ ਏ, ਫਿਰ ਅੱਗੇ, ਕਿਉਂਕਿ ਉਹਦੇ ਤੇ ਇੱਕ ਕਿਤੇ ਕਿਣਕਾ ਹੀ ਸਮਝ ਆ ਜਾਵੇ ਤੇ ਬੜੀ ਕੀਮਤੀ ਏ। ਤੇ ਆਓ ਸਤਿਗੁਰੂ ਗਾੜੀ ਜੋਦਰੀ ਕਰੀਏ, ਹੇ ਸਤਿਗੁਰੂ ਦਇਆ ਕਰੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਹੇ ਪਿਤਾ, ਹੇ ਦੀਨ ਦੁਨੀ ਦੇ ਮਾਲਕ, ਦਇਆ ਕੀਤੀ ਸਤਿਗੁਰੂ, ਆਪਣੇ ਮਹਾ ਰੰਗਾਂ ਦੇ ਭੰਡਾਰੇ ਵੰਡੇ ਸਤਿਗੁਰੂ। ਗੁਰੂ ਗਰੀਬ ਨਿਵਾਜ, ਆਪ ਜੀ ਤੋਂ ਬਲਿਹਾਰੇ, ਆਪ ਜੀ ਤੋਂ ਸਦਕੇ ਜੋ ਆਪ ਜੀ ਨੇ ਸਰੋਤ ਬਖਸ਼ੀ, ਤੇਰੀ ਮਹਿਮਾ ਨੂੰ ਸੁਣ ਸਕੇ ਜੋ ਬੋਲ ਬਖਸ਼ੇ, ਤੇਰੇ ਰੰਗਾਂ ਨੂੰ ਗਾ ਸਕੇ। ਹੇ ਗੁਰੂ ਗਰੀਬ ਨਿਵਾਜ, ਜਿਨ੍ਹਾਂ ਗੁਰਸਿੱਖ ਪਿਆਰਿਆਂ 'ਚ ਵਸ ਕੇ ਤੂੰ ਸੇਵਾ ਲਾਈ, ਉਹਨਾਂ ਤੋਂ ਵੀ ਬਲਿਹਾਰੇ। ਤੂੰ ਦਇਆ ਕਰਨੀ, ਸਭਨਾ ਜੀਆਂ ਤੇ ਰਹਿਮਤਾਂ ਵਰਸਾਉਣੀਆਂ, ਭੁੱਲਾਂ ਨਾ ਚਿਤਾਰਨੀਆਂ, ਬੇਅੰਤ ਭੁੱਲਾਂ ਬਖਸ਼ ਦੇਣੀਆਂ, ਬਖਸ਼ ਦੇਣੀਆਂ। ਆਓ ਗੱਜ ਕੇ ਬੁਲਾਈਏ ਫਤਿਹ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।